ਗੋਲ ਗੱਪੇ ਤੇ ਪਾਣੀ ਪੂਰੀ ਦਾ ਨਾਂ ਲੈਣ ਸਾਰ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਹੈ। ਜਦੋਂ ਆਪਾਂ ਰੇਹੜੀ ਤੇ ਗੋਲਗੱਪੇ ਖਾਣ ਜਾਂਦੇ ਹਾਂ ਤਾਂ ਉਹ ਆਪਾਂ ਨੂੰ ਦੋ ਤਰੀਕੇ ਦਾ ਪਾਣੀ ਦਿੰਦੇ ਨੇ, ਇੱਕ ਹਰਾ ਵਾਲਾ ਪਾਣੀ ਤੇ ਇੱਕ ਦੂਜਾ ਇਮਲੀ ਦਾ ਖੱਟਾ ਮਿੱਠਾ ਪਾਣੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਹੁੰਦਾ। ਤੇ ਸਾਰਾ ਗੋਲ ਗੱਪਿਆਂ ਦਾ ਜਾਂ ਪਾਣੀ ਪੂਰੀ ਦਾ ਜਿਹੜਾ ਮੇਨ ਫਲੇਵਰ ਹੈ, ਉਹ ਪਾਣੀ ਦਾ ਹੀ ਹੁੰਦਾ। ਅੱਜ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਗੋਲ ਗੱਪਿਆਂ ਦਾ ਦੋਨੇ ਤਰੀਕੇ ਵਾਲਾ ਖੱਟਾ ਮਿੱਠਾ ਤੇ ਹਰਾ ਪਾਣੀ। ਚਲੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਪੁਦੀਨਾ ਤੇ ਧਨੀਆ ਦੋਨੇ ਬਰਾਬਰ ਮਾਤਰਾ ਵਿੱਚ ਲੈ ਕੇ, ਧੋ ਕੇ, ਬਰੀਕ ਬਰੀਕ ਕੱਟ ਕੇ ਮਿਕਸੀ ਦੇ ਵਿੱਚ ਪਾ ਲਿਆ। ਇੱਕ ਹਰੀ ਮਿਰਚ ਪਾਈ ਹੈ ਤੇ ਥੋੜਾ ਜਿਹਾ ਅਦਰਕ ਪਾਇਆ ਇਹਦੇ ਵਿੱਚ, ਤੇ ਥੋੜਾ ਜਿਹਾ ਹੀ ਪਾਣੀ ਪਾ ਕੇ ਇਹਦਾ ਇੱਕ ਪੇਸਟ ਜਿਹਾ ਤਿਆਰ ਕਰ ਲਵਾਂਗੇ। ਹੁਣ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਚਾਹ ਪੌਣੀ ਦੇ ਨਾਲ ਛਾਣ ਲਵੋ। ਪਾਣੀ ਨੂੰ ਛਾਣਨ ਤੋਂ ਬਾਅਦ ਇਹ ਜਿਹੜਾ ਪੁਦੀਨੇ ਧਨੀਏ ਦੇ ਪੱਤੇ ਨੇ, ਇਹਨੂੰ ਵੀ ਸੰਭਾਲ ਲਵਾਂਗੇ। ਇਹਦੇ ਵਿੱਚ ਆਪਾਂ ਪਾਇਆ ਕਾਲਾ ਨਮਕ, ਲਾਲ ਮਿਰਚ, ਜੀਰਾ ਪਾਊਡਰ, ਇੱਕ ਚਮਚ ਆਪਾਂ ਚਾਟ ਮਸਾਲੇ ਦਾ ਪਾਵਾਂਗੇ, ਹਿੰਗ ਪਾ ਦਾਂਗੇ, ਚਿੱਟਾ ਨਮਕ ਪਾਵਾਂਗੇ, ਕਾਲੀ ਮਿਰਚ ਪਾ ਦਾਂਗੇ ਥੋੜੀ ਜਿਹੀ, ਭੁੰਨਿਆ ਹੋਇਆ ਜੀਰਾ ਪਾ ਦਾਂਗੇ। ਇਹਦੇ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ। ਤੇ ਹੁਣ ਇਹਦੇ ਵਿੱਚ ਦੋ ਤੋਂ ਤਿੰਨ ਨਿੰਬੂ ਨਿਚੋੜ ਕੇ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਸ ਨੂੰ ਮਿਕਸ ਕਰਾਂਗੇ ਤੇ ਇਹਦੇ ਵਿੱਚ ਹੋਰ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ ਘੋਲ ਕੇ। ਤੇ ਇਹਦੇ ਵਿੱਚ ਫਲੇਵਰ ਵਾਸਤੇ ਆਪਾਂ ਬੂੰਦੀ ਪਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਤੁਸੀਂ ਜ਼ਰੂਰ ਇਸ ਪਾਣੀ ਨੂੰ ਟਰਾਈ ਕਰਕੇ ਦੇਖਿਓ। ਤੇ ਇੱਥੇ ਆਪਾਂ ਮਿੱਠਾ ਪਾਣੀ ਬਣਾਉਣ ਲਈ ਆਪਾਂ ਮਿੱਠੀ ਚਟਨੀ ਲਈ ਹੈ। ਦੋ ਤੋਂ ਤਿੰਨ ਚਮਚ ਇਹਦੇ ਵਿੱਚ ਆਪਾਂ ਚਟਣੀ ਬਾਉਲ ਦੇ ਵਿੱਚ ਪਾ ਕੇ ਇਹਦੇ ਵਿੱਚ ਪਾਣੀ ਪਾ ਲਾਂਗੇ। ਹੋਰ ਸਾਰੇ ਸਮਾਨ ਆਪਾਂ ਚਟਨੀ ਦੇ ਵਿੱਚ ਹੀ ਪਾਇਆ ਹੋਇਆ। ਵੀਡੀਓ ਤੁਸੀਂ ਚੈਨਲ ਤੇ ਜਾ ਕੇ ਜ਼ਰੂਰ ਦੇਖ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਹੁਣ ਬੂੰਦੀ ਪਾ ਲਵਾਂਗੇ, ਜਿਹਦੇ ਨਾਲ ਟੇਸਟ ਵੱਧ ਜਾਊਗਾ। ਬਹੁਤ ਜ਼ਿਆਦਾ ਟੇਸਟੀ ਪਾਣੀ ਬਣਦਾ ਤੇ ਬਹੁਤ ਹੈਲਦੀ ਬਣਦਾ ਬਈ। ਬਹੁਤ ਘੱਟ ਸਮੇਂ ਦੇ ਵਿੱਚ ਹੀ ਬਣ ਕੇ ਦੋਨੇ ਪਾਣੀ ਫਰੈਸ਼ ਫਰੈਸ਼ ਤਿਆਰ ਹੋ ਜਾਂਦੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ। ਬਹੁਤਾ ਸਮਾਨ ਵੀ ਨਹੀਂ ਪੈਂਦਾ, ਜੋ ਪੈਂਦਾ ਘਰ ਦੇ ਵਿੱਚ ਹੀ ਹੁੰਦਾ ਸਮਾਨ। ਇੱਥੇ ਆਪਾਂ ਆਲੂ ਲਏ ਨੇ, ਇਹਦੇ ਵਿੱਚ ਜਿਹੜੇ ਆਪਾਂ ਪੁਦੀਨੇ ਤੇ ਧਨੀਏ ਦੇ ਪੱਤੇ ਰੱਖੇ ਸੀ, ਉਹ ਇਹਦੇ ਵਿੱਚ ਪਾਤੇ ਆ, ਨਮਕ ਪਾਤਾ, ਭੁੰਨਾ ਜੀਰਾ ਪਾਤਾ, ਚਾਟ ਮਸਾਲਾ ਥੋੜਾ ਜਿਹਾ ਇਹਦੇ ਵਿੱਚ ਫਿਰ ਪਾਤਾ, ਲਾਲ ਮਿਰਚ ਪਾਈ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਗੋਲ ਗੱਪੇ ਦੇ ਵਿੱਚ ਆਲੂ ਭਰ ਕੇ ਤੇ ਆਪਾਂ ਸਰਵ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੇ। ਤੁਸੀਂ ਦੇਖ ਰਹੇ ਹੋ Charanjit kitchen Instagram, YouTube ਤੇ Facebook ਤੇ ਪੇਜ ਤੋਂ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।